ਦੁਨੀਆ ਵਿੱਚ ਤਿੰਨ ਸੁਖ ਨੇ ਹਨ ਤਤਵੁਰਸ਼ਾਨੇ ਵਿਸ਼ੇ ਆਨੰਦ ਸੰਸਾਰ ਹੈ ਭਗਵਾਨ ਆਨੰਦ ਹਰੀਦਾਸ ਬ੍ਰਹਮ ਆਨੰਦ ਜੀਵਨ ਮੁਕਤ ਰਈ ਵਾਸੀ ਨਾ ਤਿੰਨ ਸੁਖ ਵਿਸ਼ੇ ਆਨੰਦ ਦੁਨੀਆ ਦੇ ਪਦਾਰਥਾਂ ਦਾ ਸੁਖ ਇਹ ਸੰਸਾਰ ਨਹੀਂ ਹੈ ਇਹ ਇੱਕ ਬੂਲ ਹੈ ਸਮੁੰਦਰ ਭਰਿਆ ਹੋਵੇ ਉਹਦੇ ਵਿੱਚੋਂ ਡੱਕਾ ਲਵੇ ਉਹਦੇ ਉੱਪਰ ਇੱਕ ਬਰਾਪਾ ਦਾ ਇੱਕ ਬੂੰਦ ਆਉਂਦੀ ਹੈ ਆਤਮਨੰ ਆਨੰਦ ਦਾ ਸਮੁੰਦਰ ਹੈ ਉਹਦੇ ਵਿੱਚ ਨਿਕਲਣ ਲਈ ਇਹ ਉਹਦੇ ਵਿੱਚ ਬਰਾਕ ਆਇਆ ਇੱਕ ਬੂੰਦ tamam ਦੁਨੀਆ ਨੂੰ ਜਿਸ ਵਿੱਚ ਇਹ ਆਨੰਦ ਕੇ ਐਬ ਵੰਡਿਆ ਹੋਇਆ ਹੈ tamam ਦੁਨੀਆ ਨੇ ਉਸ ਆਨੰਦ ਦੇ ਸਮੁੰਦਰ ਵਿੱਚੋਂ ਇੱਕ ਬੂੰਦ ਬੁਲੀ ਹੋਈ ਹੈ ਕਿੰਨਾ ਲੋਕਾਂ ਚੌਦਾਂ ਫਰਮਾਂ ਦੇ ਵਿੱਚ ਕਿਸ ਨੂੰ ਕਹੇ ਜਿਸ ਆਨੰਦ ਸੰਸਾਰ ਦਿੱਤੀ ਦਾ ਕਿਸੇ ਅਤਾਂ ਦੁਆਰਾ ਕਿਸੇ ਪਦਾਰਥ ਤੇ ਠਿਕ ਜਾਣਾ ਉਸੇ ਸੁਖ ਮੰਣਾ ਕੰਨਾਂ ਦੁਆਰਾ ਕਿਸੇ ਚੀਜ਼ ਦੇ ਵਿੱਤੇ ਜਾਣਾ ਰਸਨਾ ਦੁਆਰਾ ਨਾਸਕਾਂ ਪੰਜ ਜ્ઞਾਂ ਮੰਦਰ ਜਿਹੜੇ ਹਨ ਇਨਾਂ ਦਵਾਰਾ ਇਹਨਾਂ ਆਪਣੇ ਆਪਣੇ ਵਿਸ਼ੇ ਉਹਨਾਂ ਦੇ ਨਾਲ ਅਟੈਚਮੈਂਟ ਹੋ ਕੇ ਦਿੱਤੀ ਦਾ ਉਸੇ ਤੀਕ ਉਸਮ ਜੋ ਅਨੁਭਵ ਕਰਨਾ ਹੈ ਉਹ ਹਿੰਮਤਾਂ ਦੇ ਵਿੱਚ ਹਨ ਤਾਂ ਇੱਕ ਬੂੰਦ ਹੈ ਇੱਕ ਬ੍ਰਹਮ ਹੈ ਸਾਰੀ ਸਮਾਨ ਜੁਨੀ ਹੈ ਸਮੁੰਦਰ ਦੇ ਵਿੱਚ ਤਿੰਨਾ ਲੋਕਾਂ ਚ ਉਹਨਾਂ ਧਰਨਾ ਦੇ ਲੋਕਾਂ ਇੱਕ ਬੂੰਦ ਦਿੱਤੀ ਹੈ ਸਾਰੀ ਉਸ ਹਨ ਦੇ ਵਿੱਚ ਵਿਸ਼ਿਆਂ ਨਾਲ ਸੰਸਾਰ ਹੈ ਭਗਵਨ ਕਨੰਧ ਹਰੀਦਾਸ ਬੰਧ ਅਨੰਝੜਾ ਇੱਕ ਦਰਿਆ ਹੈ ਉਹ ਹੈ ਅਧਿਨ ਕਰਨ ਵਾਲਿਆਂ ਨੂੰ ਦਿੱਤੀ ਦੀ ਇਕਾਗਰਤਾ ਬਾਣੀ ਵਿੱਚ ਹੋ ਜਾਣੀ ਬਿਸਦੀ ਦੀ ਕਿਰਗਰਤਾ ਕੀਤਲ ਸਵੀਚ ਹੋ ਜਾਣੀ ਕਿਰਤੀ ਦੀ ਕਿਰਗਰਤਾ ਨਾਮ ਸੁਮਣ ਵਿੱਚ ਹੋ ਜਾਣੀ ਧਿਆਨ ਵਿੱਚ ਹੋ ਜਾਣੀ ਇਸ ਦਵਾ ਦੇ ਦਾ ਆਨੰਦ ਪ੍ਰਾਪਤ ਹੋਣਾ ਹੈ ਉਹ ਆਨੰਦ ਦਾ ਪ੍ਰਯਾਰ ਹੈ ਇੱਕ ਗੂਤ ਪ੍ਰਯਾਰ ਦੀ ਬੋਲੀ ਇਤਨਾ ਵੱਡਾ ਜਿਆਦਾ ਸੁਖ ਹੈ ਫਿਰ ਉਸ ਤੋਂ ਅਗੇ ਭਜਨ ਕਰਦੇ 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 ਵਾਸਨਾ ਖਾ ਹੋ ਜਾਂਦੀ ਹੈ ਤਤ ਗਿਆਨ ਵਾਸਨਾ ਖਾ ਮਨ ਮਾਸਮ ਗਿਆਨ ਅੰਦਰ ਫਿਰ ਵਾਸੇ ਕਹਿੰਨ ਦਰਮਾ ਮੰਦ ਜੀ ਮਨ ਵਿੱਚ ਅਨੰਤ ਅਸਮੰਦ ਪਰ ਮਨ ਜੀ ਨੂੰ ਪ੍ਰਾਪਤ ਹੋ ਗਿਆ ਵਾਸਨਾ ਦਾ ਰੋਗ ਤੇ ਜਿੰਦਾ ਹੀ ਮੁਕਤ ਹੈ ਅਈ ਵਾਸਨਾ ਨਾਲ ਤੋਂ ਅਨੰਦ ਸਮੁੰਦਰ ਪ੍ਰਾਪਤ ਹੋ ਗਿਆ ਯਾਨੀ ਇਸ਼ਾਰਾ ਹੈ ਗੁਰੂ ਜੀ ਦਾ ਅਨੰਦ ਦਾ ਦਰਿਆ ਪ੍ਰਾਪਤ ਕਰੋ ਅਖੀਰ ਅਨੰਦ ਦੇ ਸਮੁੰਦਰ ਵਿੱਚ ਲੀਨਤਾ ਹਾਸਲ ਕਰੋ ਇੱਕ ਬੂਰ ਨੂੰ ਛੋੜ ਕੇ ਛੋਟੇ ਜਿਹੇ ਸੁਖ ਨੂੰ ਛੋੜ ਕੇ ਬੜੇ ਸੁਖ ਦੇ ਵਾਸਤੇ ਤੂੰ ਕੋਸ਼ਿਸ਼ ਕਰ ਉਹ ਕੀ ਹੈ ਜਿਸ ਨੂੰ ਟਿਕਾਣਾ ਸ਼ਬਦ ਦੇ ਵਿੱਚ ਇਹ ਇਸ ਦੇ ਵਾਸਤੇ ਉਪਾਮਾਤਰ ਹੈ ਐਸਾ ਫਰਮਾਨ ਕੀਤਾ ਜਿਨ੍ਹਾਂ ਨੂੰ ਇਹ ਪ੍ਰਾਪਤ ਹੈ ਨੰਦੀ ਅਵਸਤਨ ਉਹ ਪੂਰੀ ਜਾਣਦਾ ਸੋ ਜਾਣੇ ਜੀ ਨੇ ਚਾਹਿਆ ਹਰ ਨਾਮ ਅਮੋਲਾ ਕੀਮਤ ਕਹੀ ਨਾ ਜਾਈਆ ਕਹ ਕਹਨ ਸਬੂਲਾ